ਆਓ ਜੀ, ਜੀ ਆਇਆਂ ਨੂੰ। ਆਪਣੇ ਨੇੜੇ ਵਾਲਾ ਕੰਮ ਚੱਲਦਾ ਬਹੁਤ ਸੋਹਣਾ। ਮੈਂ ਅੱਗੇ ਵੀ ਕਹਿੰਦਾ, ਨਿਆਈਂ ਵਾਲੇ ਵਾਹਣ ਵਾਂਗੂ ਹੁੰਦਾ ਪਿੰਡ ਵਾਲਾ ਕੰਮ। ਪਿੰਡ ਬੁੱਟਰ ਵਾਲਾ ਕੰਮ ਲਮਸਮ ਮੇਰੇ ਖਿਆਲ ਦੇ ਵਿੱਚ 30 ਪੈਸੇ ਕੰਮ ਰਹਿ ਗਿਆ ਰੁਪਈਏ ਦੇ ਵਿੱਚੋਂ। ਕੀ ਕੁਛ ਆ, ਕਿੱਡਾ ਹੈਗਾ, ਕੀ ਏਰੀਆ, ਆਜੋ ਆਪਾਂ ਚੈੱਕ ਕਰਦੇ। ਤਾਰੀ ਮਗਰ ਮਗਰ ਤੁਰਿਆ ਆਈਂ। ਆਹ ਸਾਰਾ ਇੱਥੋਂ ਢਾਇਆ ਸੀ ਮਕਾਨ, ਉਹ ਜਗ੍ਹਾ ਤੱਕ ਮਕਾਨ ਸੀ ਸਾਰਾ, ਉਹ ਜਗ੍ਹਾ ਤੱਕ ਇਹ ਢਾਹ ਕੇ ਤੇ ਇਹਨੂੰ ਮਗਰ ਕਰਤਾ। ਬਾਹਰਲੇ ਪਾਸੇ ਕੀ ਕੁਛ ਆ, ਮਗਰਲੀ ਕੰਧ ਸਾਰੀ ਡਨ ਹੋਈ ਵੀ ਆ ਬੈਕ ਤੋਂ। ਤੇ ਆਹ ਦਿਖਾ ਦੇ, ਇੱਥੇ ਬਥੇਰੇ ਕਹਿੰਦੇ ਆ ਪਲਾਸਟਰ ਐਂ, ਪਲਾਸਟਰ ਉਵੇਂ ਆ, ਜੋੜ ਨਹੀਂ ਕੋਈ, ਕੱਲਾ ਕੱਲਾ ਸਾਫ਼। ਇਹਦਾ ਮਤਲਬ ਪਤਾ ਕੀ ਹੁੰਦਾ ਵੀ ਆਪਾਂ ਕਈ ਵਾਰੀ ਕਿਸੇ ਠੇਕੇਦਾਰ ਨੂੰ ਭੰਡਦੇ ਨਿੰਦਦੇ ਨਹੀਂ ਗੇ, ਪਰ ਮੈਨੂੰ ਇਉਂ ਲੱਗਦਾ ਜਦੋਂ ਆਪਾਂ ਲੇਬਰ ਨੂੰ ਜਾਂ ਆਪਦੇ ਪਰਿਵਾਰ ਨੂੰ ਬਾਹਲਾ ਧੱਕਾ ਕਰਦੇ ਆ, ਫਿਰ ਬੰਦਿਆਂ ਨੇ ਫਿਰ ਕੰਮ ਉਹੋ ਜਿਹਾ ਕਰਨਾ। ਮੇਰਾ ਮਨ ਤਾਂ ਇਹ ਕਹਿੰਦਾ। ਲਓ ਜੀ, ਇਹ ਐਂਟਰੀ ਹੈ ਜਿਹੜੀ ਇਹਦੀ ਰਸੋਈ, ਆਪਣੀ ਮੇਨ ਐਂਟਰੀ ਹੈ ਕੋਠੀ ਦੀ, ਬਾਹਲੀ ਵੱਡੀ ਨਹੀਂ। ਇੱਕ ਉਹਨਾਂ ਨੇ ਇੰਗਲੈਂਡ ਟਾਈਪ ਘਰ ਰੱਖਿਆ ਹੋਇਆ ਵੀ ਜਿਵੇਂ ਇੰਗਲੈਂਡ ਦੇ ਵਿੱਚ ਰਹਿੰਦੇ ਆ। ਆਪਣੇ ਕੰਮ ਤੇ ਤੁਸੀਂ ਹਮੇਸ਼ਾ ਇੱਕ ਚੀਜ਼ ਜ਼ਰੂਰ ਦੇਖੋਗੇ ਵੀ ਆਹ ਸਾਂਝੀ ਕੰਧ ਅਸੀਂ ਰੱਖਦੇ ਨਹੀਂ ਹੁੰਦੇ, ਨਾਲ ਦੀ ਕੰਧ ਤੇ ਵਜ਼ਨ ਨਹੀਂ ਦਿੰਦੇ ਹੁੰਦੇ। ਜਿਹੜੀ ਸਾਂਝੀ ਕੰਧ ਆ, ਇਹਦੇ ਨਾਲ ਇੱਕ ਆਪਦਾ ਪੜਦਾ ਬੀਮ ਪਾ ਕੇ ਆਹ ਤੇ ਫਿਰ ਚੱਕ ਲੈਂਦੇ। ਆ ਜਾਓ, ਇਹਦੇ ਵਿੱਚ ਐਂਟਰ ਹੋਣ ਸਾਰ ਕਮਰਾ, ਕਮਰੇ ਦੇ ਵਿੱਚ, ਇਹਦੇ ਵਿੱਚ 11 ਬਾਈ 11 ਦਾ ਕਮਰਾ ਜੀ। ਉਹ ਕਹਿੰਦੇ ਸਾਨੂੰ ਬਾਹਲਾ ਵੱਡਾ ਰੂਮ ਨਹੀਂ ਚਾਹੀਦਾ। ਉਸ ਤੋਂ ਬਾਅਦ ਆ ਜਾਓ, ਆਹ ਥੋੜ੍ਹਾ ਜਿਹਾ ਕਮਰਾ ਵੱਡਾ ਰੱਖਿਆ, ਮਾਸਟਰ ਬੈੱਡਰੂਮ ਇਹਨੂੰ ਬਣਾਇਆ ਸੀ। ਇਹ ਉਹਦੇ ਨਾਲੋਂ ਲਮਸਮ 2 ਫੁੱਟ ਵੱਡਾ ਕਮਰਾ, ਇੱਕ ਸਾਈਡ 11 ਹੀ ਆ, ਦੂਜੇ ਲੋਟ। ਅੱਛਾ, ਇਹਦੇ ਵਿੱਚ ਆਪਾਂ ਜਿਹੜੀਆਂ ਮੇਨ ਚੀਜ਼ਾਂ ਦਿਖਾਉਣ ਵਾਲੀਆਂ ਹੁੰਦੀਆਂ ਨਾ, ਆ ਜਾ ਤਾਰੀ ਵੀਰੇ। ਆਪਣੇ ਕੰਮ ਤੇ ਨਾ ਕੋਸ਼ਿਸ਼ ਹੁੰਦੀ ਹੈ, ਮੈਂ ਨਹੀਂ ਕਹਿੰਦਾ ਬਾਹਲਾ ਮਹਿੰਗਾ ਕਬਜ਼ਾ ਇਹ, ਪਰ ਮੇਰੇ ਖਿਆਲ ਦੇ ਵਿੱਚ ਜੌਲੀ ਸਾਡੇ ਕੋਲੇ ਸਭ ਤੋਂ ਜ਼ਿਆਦਾ ਬੈਸਟ ਕੁਆਲਿਟੀ ਜੌਲੀ ਸੀ ਮੰਨੀ ਹੈ ਇਸ ਗੱਲ 'ਚ। ਆ ਜਾਓ, ਬਾਥਰੂਮ ਦਾ ਸਾਈਜ਼ ਇਹਦੇ ਵਿੱਚ, ਬਾਥਰੂਮ ਇਹਦੇ ਵਿੱਚ ਲਮਸਮ 7 ਗੁਣਾ 5.5, 6 ਫੁੱਟ ਦਾ ਬਾਥਰੂਮ ਆ। ਇਹਦੀ ਜਿੰਨੀ ਕੁਆਲਿਟੀ ਆ, ਚੰਗੇ ਸਮਾਨ 'ਚ ਹੋਈ ਵੀ ਆ। ਕਿਚਨ ਦਾ ਸਾਈਜ਼ ਇਹਦੇ ਵਿੱਚ ਜਿਹੜਾ ਹੈਗਾ, ਇਹ ਇਸ ਲੋਟ 8.5, 8.75 ਫੁੱਟ, 9 ਫੁੱਟ ਆ ਤੇ ਦੂਜੇ ਲੋਟ 11.5 ਫੁੱਟ ਆ। ਪੂਰੇ ਚੰਗੇ ਸਾਈਜ਼ ਦੇ ਵਿੱਚ ਕਿਚਨ ਬਣਿਆ ਹੋਇਆ। ਇੱਕ ਨਾ ਤੁਸੀਂ ਗੱਲ ਇਹ ਨਾ ਸੋਚਿਆ ਕਰੋ, ਜਿੱਦਬਾਜ਼ੀ ਦੇ ਵਿੱਚ ਗੱਲ ਲੈ ਲੈਂਦੇ ਕਈ ਭਰਾ, ਬਈ ਤੂੰ ਇੰਸਟਾ ਤੇ ਚੱਕਵਾਂ ਹੋ ਗਿਆ, ਤੂੰ ਫੇਸਬੁੱਕ ਤੇ ਉਹ ਹੋ ਗਿਆ। ਮੈਂ ਵੈਸੇ ਇੱਕ ਮੈਨੂੰ ਗੱਲ ਕਹੀ ਸੀ ਬੰਦੇ ਨੇ ਵੀ ਜੇ 100 ਕਮੈਂਟ ਆ, ਉਹਦੇ ਵਿੱਚ ਦੋ ਕਮੈਂਟ ਬੈਡ ਆਉਂਦੇ ਆ ਤਾਂ ਕੋਈ ਚੱਕਰ ਨਹੀਂ। ਉਹ ਮੈਨੂੰ ਦੋ ਕਮੈਂਟ ਵੀ ਮੈਨੂੰ ਇਹ ਹੁੰਦਾ ਵੀ ਕਾਹਤੋਂ ਬੈਡ ਆਉਣ। ਤੇ ਭਰਾਵਾਂ ਨੂੰ ਇੱਕ ਬੇਨਤੀ ਆ, ਭਰਾ ਬਣ ਕੇ ਨਾ, ਜਦੋਂ ਕੋਈ ਬੰਦਾ ਆਪਣੇ ਵਰਗਾ ਥੋੜ੍ਹਾ ਗਾਂਹ ਜਾਣ ਦੀ ਕੋਸ਼ਿਸ਼ ਕਰਦਾ, ਉਹਨੂੰ ਜਾ ਲੈਣ ਦਿਆ ਕਰੋ। ਆਪਾਂ ਨਾ ਰਾਹ ਸਾਫ਼ ਕਰੀਏ, ਪਰ ਰੋੜੇ ਵੀ ਨਾ ਖਿਲਾਰੀਏ। ਮੇਰਾ ਖਿਆਲ ਤਾਂ ਇਹ ਕਹਿੰਦਾ ਚੰਗਾ ਰਹਿੰਦਾ। ਧੰਨਵਾਦ, ਸ਼ੁਕਰੀਆ। ਇਹ ਛੋਟੇ ਸਾਈਜ਼ ਦੀ ਇੱਕ ਚੰਗੀ ਕੋਠੀ ਆ। ਇਸੇ ਤਰ੍ਹਾਂ ਦੇ ਆਪਣੇ ਪੰਜ ਛੇ ਕੰਮ ਚੱਲੀ ਜਾਂਦੇ ਆ। ਪਿੰਡ ਬੁੱਟਰ, ਪਿੰਡ ਰਾਮੂ ਵਾਲਾ ਮਾਡਲ ਤੇ ਆਪਣਾ ਜਿਹੜਾ ਪਿੰਡ ਮੱਲਾ ਤੇ ਪਿੰਡ ਰਾਜੇਆਣਾ, ਪੰਜ ਛੇ ਕੰਮ ਇਹ ਚੱਲੀ ਜਾਂਦੇ ਆ ਤੇ ਇੱਕ ਨਵਾਂ ਕੰਮ ਜਿਹੜਾ ਚਲਾਉਣ ਲੱਗੇ ਪਿੰਡ ਝੋਰੜਾ। ਇਹ ਕੰਮਾਂ ਦੀ ਅਪਡੇਟ ਆ ਤੇ ਪਿੰਡ ਭਟਨੂਰੇ ਵਾਲਾ ਕੰਮ ਇਹਦੇ ਨਾਲੋਂ ਵੱਡਾ ਤੇ ਰਾਜੇਆਣੇ ਨਾਲੋਂ ਛੋਟਾ। ਸ਼ੇਅਰ ਕਰਿਓ। ਚੰਗੀ ਕੋਠੀਆਂ ਵਾਸਤੇ, ਚੰਗੇ ਕੰਮ ਵਾਸਤੇ ਤੁਸੀਂ ਸਾਨੂੰ ਹਾਇਰ ਕਰ ਸਕਦੇ ਆ ਤੇ ਹਾਇਰ ਕਰ ਸਕਦੇ ਹੋ ਤੁਸੀਂ ਆਪਣੇ ਜੂਨ ਮਹੀਨੇ ਤੋਂ ਬਾਅਦ, 2025 ਦੇ ਜੂਨ ਮਹੀਨੇ ਤੋਂ ਬਾਅਦ ਜੋ ਵੀ ਐਗਰੀਮੈਂਟ ਹੋਣਗੇ, ਨੰਬਰ ਉੱਪਰ ਚੱਲੀ ਜਾਂਦਾ, ਜ਼ਰੂਰਤ ਹੋਵੇ ਤਾਂ। ਤੇ ਇੱਕ ਅੱਜ ਨਿੱਕੀ ਜਿਹੀ ਗੱਲ ਹੋਰ ਕਹਿ ਦੇਣੀ ਚਾਹੁੰਦੇ ਆ, ਜਿੰਨੇ ਇਸ ਸਾਲ ਦੇ ਕੰਮ ਨਿਬੜੇ ਆ, ਬੁਰਜ ਹਮੀਰੇ ਵਾਲਾ ਜਾਂ ਪਿੰਡ ਰਾਜੇਆਣੇ ਵਾਲਾ, ਬਹੁਤ ਸੋਹਣੇ ਤਰੀਕੇ 'ਚ ਨਿਬੜੇ ਕੰਮ। ਉਹਨਾਂ ਕੰਮਾਂ ਨੇ ਪਿੰਡ ਧੂੜਕੋਟ ਵਾਲਾ ਕੰਮ, ਆਪਣੇ ਪਿੰਡ ਦਾ ਨਾਮ ਮਟਵਾਣੀ, ਇਹਨਾਂ ਪਿੰਡਾਂ ਦੇ ਵਿੱਚ ਕੰਮ ਨਿਬੜੇ ਬਹੁਤ ਸੋਹਣੇ ਤਰੀਕੇ 'ਚ। ਤੇ ਇੱਕ ਅਸੀਂ ਕੰਮ ਕੀਤੇ ਸੀਗੇ, ਤੁਹਾਨੂੰ ਪਤਾ ਦੋ ਕੰਮ ਆਪਾਂ ਬਹੁਤ ਰੂਹ ਨਾਲ ਕੀਤੇ ਸੀ। ਪਰ ਮੇਰੇ ਖਿਆਲ ਦੇ ਵਿੱਚ ਜਦੋਂ ਕਿਸੇ ਬੰਦੇ ਚਿੱਤ 'ਚ ਪਾਪ ਆ ਜਾਏ, ਚਾਹੇ ਮੈਂ ਹੀ ਆ, ਉਹਦਾ ਹੱਲ ਕੋਈ ਨਹੀਂ ਹੁੰਦਾ। ਸਾਡੇ ਕੋਲੇ ਪ੍ਰੂਫ ਆ ਜੀ, ਇਹ ਉਹ ਕੰਮ ਆ ਜਿਹੜੇ ਕੰਮ ਅਸੀਂ ਦਿਲੋਂ ਕੀਤੇ ਆ, ਉਹ ਵੀ ਦਿਲੋਂ ਕੀਤੇ ਸੀਗੇ, ਪਰ ਸਾਡੇ ਪੈਸੇ ਰੱਖਣ ਲੱਗੇ ਬੰਦਿਆਂ ਨੇ ਮਿੰਟ ਲਾਇਆ। ਮਹਾਰਾਜ ਨੇ ਕਿਰਪਾ ਕੀਤੀ, ਉਹ ਵਾਹਵਾ ਸਾਰੇ ਪੈਸੇ, ਮੇਰੇ ਖਿਆਲ ਦੇ ਵਿੱਚ ਤਾਂ ਇੰਨੇ ਪੈਸੇ ਸੀਗੇ ਜਿਨ੍ਹਾਂ ਨੂੰ ਮੁਕਰਾਉਣ ਦੇ ਵਿੱਚ ਸਾਡਿਆਂ ਬੰਦਿਆਂ ਦਾ ਹੀ ਹੱਥ ਸੀਗਾ, ਜਿਹਨੂੰ ਮੈਂ ਕਾਲੀਆਂ ਭੇਡਾਂ ਕਹਿ ਦਿੰਦਾ ਹੁੰਦਾ, ਆਪਦੇ ਬੰਦੇ ਹੀ ਹੁੰਦੇ ਆ ਉਹ। ਤੇ ਧੰਨਵਾਦ, ਸ਼ੇਅਰ ਕਰਿਓ, ਸ਼ੁਕਰੀਆ ਜੀ। ਆਇਆਂ ਨੂੰ।